ਅਮਰਸਰ ਦੇ ਸਰਦ ਦੀ ਖੇਤਰ ਅਜਨਾਲਾ ਦੇ ਅੰਦਰ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਫਰੋਤੀ ਮੰਗਣ ਵਾਲੇ ਅਤੇ ਫਾਇਰਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਗੈਂਗਸਟਰਾਂ ਨੂੰ ਐਨਕਾਊਂਟਰ ਦੌਰਾਨ ਕਾਬੂ ਕਰ ਲਿਆ ਹੈ। ਇਹ ਐਨਕਾਊਂਟਰ ਅਜਨਾਲਾ ਦੇ ਪਿੰਡ ਚਾਹੜਪੁਰ ਵਿਖੇ ਕੀਤਾ ਗਿਆ ਜੋ ਕਿ ਭਾਰਤ-ਪਾਕਿਸਤਾਨ ਸਰਦ ਦੇ ਨਾਲ ਲੱਗਦਾ ਹੈ। ਮੌਕੇ ਤੇ ਡੀਆਈਜੀ ਬਾਰਡਰ ਰੇਂਜ ਸੰਦੀਪ ਗੋਇਲ ਖੁਦ ਪੁੱਜੇ ਅਤੇ ਉਨ੍ਹਾਂ ਨੇ মিডিਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਪਹਿਲਾ ਗ੍ਰਿਫਤਾਰ ਕੀਤੇ ਗਏ ਦਿਲਰਾਜ ਸਿੰਘ ਨੇ ਖੁਲਾਸਾ ਕੀਤਾ ਕਿ ਬੰਸਪ੍ਰੀਤ ਸਿੰਘ ਅਤੇ ਗੁਰਪਿੰਦਰ ਸਿੰਘ ਨਾਂ ਦੇ ਦੋ ਗੈਂਗਸਟਰ ਅਜਨਾਲਾ ਖੇਤਰ ਵਿੱਚ ਫਰੋਤੀ ਮੰਗਣ ਅਤੇ ਫਾਇਰਿੰਗ ਕਰਨ ਦੀ ਯੋਜਨਾ ਬਣਾ ਰਹੇ ਸਨ। ਪੁਲਿਸ ਦੀ ਸੂਚਨਾ ਦੇ ਆਧਾਰ ਤੇ ਪੁਲਿਸ ਵੱਲੋਂ ਤੁਰੰਤ ਟਰੈਪ ਲਗਾਇਆ ਗਿਆ। ਜਦੋਂ ਕਾਰ ਵਿੱਚ ਆ ਰਹੇ ਦੋਵੇਂ ਨੌਜਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ। ਜਵਾਬੀ ਕਾਰਵਾਈ ਵਿੱਚ ਪੁਲਿਸ ਵੱਲੋਂ ਕੀਤੀ ਗਈ ਫਾਇਰਿੰਗ ਦੌਰਾਨ ਦੋਨੇ ਗੈਂਗਸਟਰ ਜ਼ਖਮੀ ਹੋ ਗਏ ਅਤੇ ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਭੇਜਿਆ ਗਿਆ ਗੱਲਬਾਤ ਕਰਦੇ ਹੋਏ ਡੀਆਈਜੀ ਸੰਦੀਪ ਗੋਇਲ ਨੇ ਹੋਰ ਕੀ ਜਾਣਕਾਰੀ ਦਿੱਤੀ ਆਉ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਦੇ ਹਾਂ ਦੇਖੋ ਇੱਥੇ ਮੈਂ ਇੱਕ ਅੱਜ ਪ੍ਰੈਸ ਕਾਨਫਰੰਸ ਕਰਕੇ ਸੱਦੀ ਗਈ ਹੈਗੀ ਹੈ ਕਿ ਕੁਝ ਪਿਛਲੇ ਕੁਝ ਸਮੇਂ ਤੋਂ ਰਮਦਾਸ ਤੇ ਢੰਡੇਰ ਦੇ ਇਲਾਕੇ ਦੇ ਵਿੱਚ ਸਟੌਰਚਨਾ ਲੈਣ ਲਈ ਤੇ ਫਾਇਰਿੰਗਜ਼ ਇੰਸੀਡੈਂਟ ਹੋਏ ਰਿਪੋਰਟਡ ਸੀਗੇ ਤੇ ਲੁੱਟਖੋਹਾਂ ਦੀ ਵਾਰਦਾਤਾਂ ਹੋਈਆਂ ਸੀਗੀਆਂ ਤੇ ਜਿਸ ਦੇ ਸੰਬੰਧ ਵਿੱਚ ਐਫਆਈਆਰ ਵਗੈਰਾ ਦਰਜ ਹੈ ਉਧਰ ਅਨੁਸਾਰ ਉਧਰ ਉਹ ਤੋਂ ਸਿਲੈਕਟ ਵਿੱਚ ਉਹਤੇ ਐਫਆਈਆਰ ਵਗੈਰਾ ਵੀ ਦਰਜ ਨੇ ਤਾਂ ਉਸ ਨੂੰ ਇੱਕ ਚੈਲੰਜ ਮੰਨਦੇ ਹੋਏ ਐ ਐਸਐਸਪੀ ਸਾਹਿਬ ਅੰਮ੍ਰਿਤ ਸਰ ਰੂਲਰ ਨੇ ਆਪਣੀ ਪਰਸਨਲ ਸ਼੍ਰੀ ਸੁਨੀਲ ਮੀਰ ਨੇ ਆਪਣੇ ਪਰਸਨਲ ਸੁਪਰਵੀਜ਼ਨ ਦੇ ਵਿੱਚ ਐ ਐਸਪੀ ਡੀ ਮਿਸਟਰ ਦਿੱਤਿਆ ਵਾਰੀਆ ਵਾਰੀਅਰ ਤੇ ਡੀਐਸਪੀ ਡੀ ਗੁਰਵਿੰਦਰ ਨਗਰ ਤੇ ਜਨਾਲਾ ਡੀਐਸਪੀ ਗੁਰਵਿੰਦਰ ਸਿੰਘ ਤੇ ਐਸਐਚਓ ਅਰਜੁਨ ਰੰਧਾਸ ਦੇ ਤੇ ਸਟਮਨ ਮਨੀਤ ਜਿਹੜੇ ਇਨਸਪੈਕਟਰ ਨੇ ਉਹਨਾਂ ਦੀ ਇੱਕ ਸਪੈਸ਼ਲ ਟੀਮ ਇਸ ਉੱਤੇ ਨਿਯੁਕਤ ਕੀਤੀ ਸੀ ਇਸ ਕੇਸ ਨੂੰ ਟ੍ਰੇਸ ਕਰਨ ਲਈ ਆ ਲੜੀ ਨਾਲ ਲੜੀ ਜੋੜਦੇ ਹੋਏ ਹਿਊਮਨ ਇੰਟੈਲੀਜੈਂਸ ਤੇ ਸਾਇੰਟੀਫਿਕ ਐਵੀਡੈਂਸ ਨੂੰ ਇਕੱਠਾ ਕਰਦੇ ਹੋਏ ਇੱਕ ਗੱਲ ਸਾਹਮਣੇ ਆਈ ਕਿ ਇਸ ਸਾਰੇ ਜਿਹੜੇ ਲੁੱਟਾਂ ਖੋਹਾਂ ਲਈ ਜੜੀਆਂ ਫਾਇਰਿੰਗਸ ਹੋਰੀਆਂ ਹੈਗੀਆਂ ਜਿਹੜੀਆਂ ਕਿ ਇੱਕ ਇਨਸੀਡੈਂਟ ਆਫ ਫਾਇਰਿੰਗ ਰਮਦਾਸ ਦੇ ਵਿੱਚ ਸੀਗਾ ਇੱਕ ਕਿਸੇ ਦੇ ਫਾਰਮ ਹਾਊਸ ਤੇ ਸੀਗਾ ਰਮਦਾਸ ਦੇ ਵਿੱਚ ਇੱਕ ਛਡੇਰ ਦੇ ਵਿੱਚ ਇਕਰਾਰ ਵੀ ਡਾਕਟਰ ਦੇ ਉੱਤੇ ਸੀਗਾ ਇੱਕ ਪੈਟਰੋਲ ਪੰਪ ਦੇ ਉੱਤੇ ਅ 11 ਦੀ ਨੋਕ ਤੇ ਲੁੱਟ ਹੋਈ ਸੀ ਇੱਕ ਉੱਥੇ ਇੱਕ ਕਪੜੇ ਦੀ ਦੁਕਾਨ ਦੇ ਵਿੱਚ ਹਥਿਆਰਾਂ ਦੀ ਨੋਕ ਤੇ ਪੈਸੇ ਦੀ ਖੋ ਹੋਈ ਸੀ ਪਲੱਸ ਮੋਬਾਈਲ ਫੋਨ ਖੋਏ ਗਏ ਸੀ ਇਸ ਗੱਲ ਨੂੰ ਜਦੋਂ ਇਹ ਸਾਰਾ ਕੜੀ ਨਾਲ ਕੜੀ ਜੋੜਿਆ ਤੇ ਅ ਇੱਕ ਤਿਲਰਾਜ ਨਾਮ ਦਾ ਜਿਹੜਾ ਹੈਗਾ ਅਕਿਊਜ਼ਡ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਉਸ ਦੀ ਸਸਟੇਨਡ ਇੰਟਰੋਗੇਸ਼ਨ ਜਦੋਂ ਕੀਤੀ ਜਾਂਦੀ ਹੈ ਇਹ ਸਾਰੀ ਟੀਮ ਵੱਲੋਂ ਤੇ ਅੰਡਰ ਦੀ ਪਰਸਨਲ ਸੁਪਰਵੀਜ਼ਨ ਆਫ ਐਸਐਸਪੀ ਸਾਹਿਬ ਇਹ ਕਦ ਸਾਹਮਣੇ ਆਂਦੀ ਹੈ ਕਿ ਇਹਨਾਂ ਦਾ ਸਾਰਿਆਂ ਦਾ ਸੂਤਰਦਾਰ ਇੰਗਲੈਂਡ ਬੈਠਾ ਮਨਿੰਦਰਪਾਲ ਏਲੀਅਸ ਐਮਪੀ ਹੈਗਾ ਜੋ ਕਿ ਮੋਹਨ ਭੰਡਾਰੀ ਪਿੰਡ ਦਾ ਰਹਿਣ ਵਾਲਾ ਹੈਗਾ ਚੰਡੇਰ ਦਾ ਇਹ ਇਹਦਾ ਪਿਛੋਕੜ ਇਹ ਹੈ ਕਿ ਇਹ 2023 ਦੇ ਵਿੱਚ ਇੱਕ ਕਤਲ ਕੇਸ ਦਾ ਵੀ ਅਕਿਊਜ਼ਡ ਹੈਗਾ 2024 ਦੇ ਵਿੱਚ ਇਹ ਬਾਹਰ ਜਾਂਚ ਜਾਂਚ ਵਿੱਚ ਸਫਲ ਹੋ ਜਾਂਦਾ ਉੱਥੋਂ ਬੈਠ ਕੇ ਇਹ ਆਪਣੇ ਇੱਕ ਦੋਸਤ ਦਾ ਗੁਰਪਿੰਦਰ ਗੁਰਪਿੰਦਰ ਉਹਦੇ ਨਾਲ ਇੱਕ ਸਾਜਸ਼ ਰਚਦਾ ਹੈਗਾ ਐਕਸਟਰਸ਼ਨਸ ਦੀ ਤੇ ਇੱਕ ਫੈਕਟਿਸ਼ੀਅਸ ਆਈਡੈਂਟੀਟੀ ਨੂੰ ਕ੍ਰੀਏਟ ਕੀਤਾ ਜਾਂਦਾ ਹੈ ਇੰਦੀ ਪਟਾਲਾ ਜਾਂ ਕੇਸ਼ਵ ਉਰ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਹਿੰਦੀ ਪਟਾਲਾ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਇੱਕ ਫਕਟਿਸ਼ੀਅਸ ਅਡਿਟੀਟੀ ਨੂੰ ਕ੍ਰੀਏਟ ਕਰਕੇ ਇਹ ਸਟੋਸ਼ਨ ਦਾ ਜਿਹੜਾ ਹੈਗਾ ਗੁਰਖ ਧੰਦਾ ਇਹ ਸਟਾਰਟ ਕਰਦੇ ਆ ਅਜਨਾਲੇ ਦੇ ਏਰੀਆ ਦੇ ਵਿੱਚ ਜਿਸ ਦੇ ਚੱਲਦੇ ਹੋਏ ਇਹ ਫਾਇਰਿੰਗ ਤੇ ਲੁੱਟਖੋਆ ਦਾ ਲੁੱਟਖੋਆ ਨੂੰ ਆਪਣੇ ਫੂਟ ਸੋਲਜਰਜ਼ ਰਾਹੀਂ ਅੰਜਾਮ ਦਿੰਦੇ ਨੇ ਇਹਦੇ ਵਿੱਚ ਦਲਰਾਜ ਇੱਕ ਕਿਊਜ਼ ਫੜਾ ਜਾਂਦਾ ਹੈ ਜਿਹੜਾ ਇਹ ਸਾਰੇ ਸਭ ਨੂੰ ਗੱਲ ਦੱਸਦਾ ਹੈਗਾ ਤਾ ਉਹ ਇਹਦੇ ਨਾਲ ਇਹ ਵੀ ਕੱਲ ਦੱਸਦਾ ਕਿ ਇਹ ਜਿਹੜੇ ਇਹਦੇ ਜਿਹੜਾ ਮਨਿੰਦਰ ਪਾਲ ਹੈ ਜੋ ਕਿ ਇੰਗਲੈਂਡ ਭੱਜਿਆ ਹੋਇਆ ਇਹਦਾ ਜਿਹੜਾ ਦੋਸਤ ਗੁਰਪਿੰਦਰ ਹੈ ਜੋ ਕੁਝ ਦਿਨ ਪਹਿਲਾਂ ਹੀ ਦबई ਤੋਂ ਆਇਆ ਹੈ ਇਸਨੇ ਗਾ ਫੁੱਟ ਸੋਲਜਰਜ਼ ਰਿਕਰੂਟ ਕੀਤੇ ਨੇ ਉਹਨਾਂ ਨੂੰ ਵਰਗਲਾ ਕੇ ਨੌਜਵਾਨਾਂ ਨੂੰ ਆਪਣੇ ਨਾਲ ਭਰ ਲਾਇਆ ਹੋਇਆ ਤੇ ਇਹ ਵਰਦਤਾਂ ਨੂੰ ਅੰਜਾਮ ਦਵਾ ਰਹੇ ਹਾਂ ਦਿਲराज ਨੇ ਇਹ ਵੀ ਦੱਸਿਆ ਕਿ ਅੱਜ ਇਹ ਫੇਰ ਐਕਸਟਰਸ਼ਨ ਦੀ ਨੀਅਤ ਨਾਲ ਡਰਾ ਕੇ ਫਾਇਰਿੰਗ ਇਨਸੀਡੈਂਟ ਨੂੰ ਅੰਜਾਮ ਦੇਣ ਜਾ ਰਹੇ ਨੇ ਤੇ ਇਹ ਫਲਾ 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 ਗੱਡੀ ਦੇ ਵਿੱਚ ਸਵਾਰ ਨੇ ਇੱਥੇ ਇਹ ਦੱਸਣਾ ਜ਼ਰੂਰੀ ਹੋਏਗਾ ਕਿ ਇਹਨਾਂ ਨੇ ਕੁਝ ਜਿਹੜੀਆਂ ਲੁੱਟਾਂ ਖੋਹਾਂ ਕੀਤੀਆਂ ਤੇ ਕੁਝ ਫਰੋਤੀਆਂ ਲੈਣ ਦੇ ਵਿੱਚ ਵੀ ਇਹ ਕਾਮਯਾਬ ਹੋ ਗਏ ਨੇ ਜ ਜਿਸ ਦੀ ਬਾਅਦ ਵਿੱਚ ਡਿਟੇਲ ਤਫਸੀਲ ਨਾਲ ਜਦੋਂ ਗਹਿਮ ਪੁੱਛ ਕੇ ਅਸੀਂ ਇਹਨਾਂ ਤੋਂ ਕਰਾਂਗੇ ਉਹ ਸਾਹਮਣੇ ਆਏਗੀ ਤਾਂ ਅਸੀਂ ਤੁਹਾਨੂੰ ਤੁਹਾਡੇ ਸਾਹਮਣੇ ਸਾਰੇ ਫੈਕਟਸ ਦੱਸ ਦੇਵਾਂਗੇ ਉਹਦੇ ਨਾਲ ਇਹਨਾਂ ਨੇ ਆਹ ਜਿਹੜੀ ਵਰਨਾਕਾਰ ਜਿਹੜੀ ਅੱਜ ਕਾਰਜਕਾਰ ਉਤੇ ਅੱਜ ਸਵਾਰ ਸੀਗੇ ਉਹ ਵੀ ਖਰੀਦੀ ਹੈ ਉਹ ਉਹ ਲੁੱਟਕੋ ਦੇ ਐਕਸਟਰੈਕਸ਼ਨ ਦੇ ਪੈਸੇ ਨਾਲ ਤੇ ਜਿਹੜਾ ਮੈਂ ਦੱਸਿਆ ਵੀ ਇੰਦੀ ਪਟਾਲਾ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਇਹ ਧਮਕੀਆਂ ਦਿੰਦੇ ਸੀ ਐਕਸਟਰੈਕਸ਼ਨ ਦੀ ਸੋ ਅੱਜ ਉਸ ਦਿਲਰਾਜ ਦੇ ਡਿਸਕਲੋਜ਼ਰਸ ਉੱਤੇ ਐਸਐਸਪੀ ਸਾਹਿਬ ਦੀ ਸੁਪਰਵਾਈਜ਼ਰ ਨਾ ਦਿੱਤਿਆ ਵਾਰੀਅਰ ਐਸਪੀਡੀ ਸਾਹਿਬ ਦੀ ਸੁਪਰਵੀਜ਼ਨ ਚ ਡੀਐਸਪੀ ਸਾਹਿਬ ਗੁਰਵਿੰਦਰ ਡੀਐਸਪੀ ਅਜਨਾਲਾ ਗੁਰਵਿੰਦਰ ਮਨਮੀਤ ਤੇ ਇੰਸਪੈਕਟਰ ਸੀਆਈਏ ਤੇ ਐਸਐਚਓ ਰਮਦਾਸ ਅਰਜੁਨ ਹੋਰਾ ਨੇ ਇੱਕ ਟ੍ਰੈਪ ਲੇ ਕੀਤਾ ਵੇ ਅਸਲਾ ਇਹ ਚੋੜਪੁਰ ਚਾਹੜਪੁਰ ਹੈ ਨਾ ਚਾਹੜਪੁਰ ਜਿਹੜਾ ਪਿੰਡ ਹੈਗਾ ਉੱਥੇ ਜਦੋਂ ਸਾਨੂੰ ਸਪੈਸੀਫਿਕ ਇਨਫੋਰਮੇਸ਼ਨ ਉੱਤੇ ਇੱਕ ਨਾਕਾ ਲਾਇਆ ਹੋਇਆ ਸੀਗਾ ਤੇ ਉਹਦੇ ਵਿੱਚ ਇਹ ਜਦੋਂ ਕਾਰ ਦੇ ਵਿੱਚ ਆਂਦੇ ਕੋਲ ਸਾਡੇ ਕੋਲ ਸਪੈਸੀਫਿਕ ਇਨਫੋਰਮੇਸ਼ਨ ਸੀ ਇਸ ਕਾਰ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਤੇ ਇਹਨਾਂ ਨੂੰ ਵੀ ਆਫਾਸ ਹੋ ਜਾਂਦਾ ਕਿ ਪੁਲਿਸ ਦਾ ਨਾਕਾ ਹੈ ਤੇ ਸਾਡੇ ਲਈ ਹੀ ਲੱਗਿਆ ਹੋਣਾ ਜਿਸ ਤਰ੍ਹਾਂ ਚੋਰ ਦੇ ਪੈਰ ਨਹੀਂ ਹੁੰਦੇ ਤੇ ਕੱਚੀ ਪਈ ਨੂੰ ਥੱਲੇ ਨੂੰ ਲਾਉਂਦੇ ਜਿੱਥੇ ਅਸੀਂ ਕਾਫੀ ਇਹਨਾਂ ਨੇ ਬਹੁਤ ਸਟੱਜਰ ਢੰਗ ਨਾਲ ਮੈਂ ਮੌਕਾ ਜਾ ਕੇ ਦੇਖਿਆ ਹੈਗਾ ਬਹੁਤ ਅੱਛਾ ਵਿਉਂਤਬੰਦੀ ਨਾਲ ਇਹਨਾਂ ਨੇ ਸਾਰੇ ਜਿਹੜੇ ਭੱਜਨ ਦੇ ਜਿਹੜੇ ਰਸਤੇ ਹੈਗੇ ਆ ਉਹ ਉਹਨਾਂ ਨੂੰ ਬਲੌਕ ਕੀਤਾ ਹੋਇਆ ਸੀਗਾ ਸੋ ਉਹ ਜਦੋਂ ਆਉਂਦੇ ਹੈਗੇ ਤੇ ਉੱਥੇ ਫਿਰ ਜਦੋਂ ਉਹ ਕੱਚੀ ਪਈ ਤੇ ਲੈ ਜਾਂਦਾ ਤਾਂ ਤਾਰ ਉਹ ਜਿਵੇਂ ਹੁੰਦਾ ਵੀ ਉਹ ਫਸ ਜਾਂਦੀ ਹੈ ਤਾਂ ਉਹ ਬਾਹਰ ਨਿਕਲ ਕੇ ਭੱਜਨ ਆਪਣ ਨੂੰ ਚੋਗੀ ਉਹ ਭੱਜਣਾ ਚਾਹੁੰਦੇ ਆ ਤਾਂ ਅਨਪਰੋਵੋਕਟ ਤੇ ਤਾਪੜ ਤੋੜ ਫਾਇਰਿੰਗ ਪੁਲਿਸ ਪਾਰਟੀ ਦੇ ਕਰਦੇ ਆ ਇਨ ਰਿਟੈਲੀਟਰੀ ਫਾਇਰ ਜਿਹੜੇ ਦੋ ਬੰਦੇ ਜਿਹੜੇ ਇੰਜਰਡ ਹੁੰਦੇ ਆ ਜਿਨ੍ਹਾਂ ਦੀ شناخت ਇੱਕ ਗੁਰਪਿੰਦਰ ਦੇ ਹੁੰਦੀ ਆ ਤੇ ਇੱਕ ਵਿਸ਼ਪ੍ਰੀਤ ਕਿਹੜੇ ਵੰਸ਼ਪ੍ਰੀਤ ਸੋ ਇੱਕ ਤਾਂ ਵੰਸ਼ਪ੍ਰੀਤ ਨਾਮ ਦੇ ਜਿਹੜਾ ਹੈਗਾ ਕਿਊਸਡ ਹੈ ਉਹ ਤਾਬੂ ਹੁੰਦੇ ਆ ਸੋ ਇਹਨਾਂ ਦਾ ਜਿਹੜਾ ਸੂਤਰਤਾਰ ਹੈਗਾ ਉਹ ਮਨਿੰਦਰ ਪਾਲ ਹੈਗਾ ਜੋ ਇੰਗਲੈਂਡ 'ਚ ਬੈਠਾ ਉਹਦਾ ਇੱਕ ਦੋਸਤ ਹੈ ਗੁਰਪਿੰਦਰ ਜਿਹੜਾ ਅੱਜ ਸ਼ੂਟਆਊਟ ਦੇ ਵਿੱਚ ਜਿਹੜਾ ਐਕਸਚੇਂਜ ਆਫ ਫਾਇਰ ਆ ਉਹਦੇ ਵਿੱਚ ਇੰਜਰਡ ਹੋਇਆ ਹੈ ਉਸ ਨੇ گاਂ ਆਪਣੇ ਮੁੰਡਿਆਂ ਨੂੰ ਵਰਗਲਾ ਕੇ ਆਪਣੇ ਨਾਲ ਜੋੜਿਆ ਹੋਇਆ ਉਹਨਾਂ ਦੇ ਵਿੱਚੋਂ ਇੱਕ ਦਲਰਾਜ ਜਿਹੜਾ ਅਸੀਂ ਤੁਹਾਨੂੰ ਪਹਿਲਾਂ ਫੜਿਆ ਸੀ ਜਿਸ ਦੀ ਸਾਰੀ ਪੁੱਛਗਿੱਛ ਤੋਂ ਸਸਟੇਨਡ ਇੰਟਰਵਿਊਜਨ ਤੋਂ ਇਹ ਸਾਰੀ ਗੱਲ ਬਾਹਰ ਆਈ ਹੈ ਤੇ ਅੱਜ ਗੁਰਪਿੰਦਰ ਦੇ ਨਾਲ ਵੰਸ਼ਪ੍ਰੀਤ ਨੇ ਇੱਕ ਸੌਸ਼ਨ ਦੀ ਵਾਰਦਾਤ ਨੂੰ ਜਾਂਚ ਦੇ ਲਈ ਫਾਇਰਿੰਗ ਕਰਨੀ ਸੀ ਤੇ ਉਸ ਨੂੰ ਵਿਫਲ ਵੀ ਕੀਤਾ ਗਿਆ ਤੇ ਅਸੀਂ ਉਹਨਾਂ ਨੂੰ ਆਫਟਰ ਚੇਂਜ ਆਫ ਫਾਇਰ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਤੰਗਿਆ ਹੋਏ ਆ ਇਹਦੇ ਨਾਲ ਸਾਡੇ ਕੋਲੇ ਰਮਦਾਸ ਤੇ ਜਿਹੜੇ ਅ ਦੂਸਰਾ ਇੱਕੜਾ ਥਾਣਾ ਜੀ ਚੰਡੇ ਛੱਡੇ ਰਮਦਾਸ ਤੇ ਚੰਡੇਰ ਥਾਣੇ ਦੇ ਜਿਹੜੇ ਪੰਜ ਲੁੱਟ ਖੋਹਾਂ ਤੇ ਐਕਸਟਰਸ਼ਨ ਤੇ ਦੀ ਨੀਅਤ ਨਾਲ ਫਾਇਰਿੰਗ ਦੇ ਇਨਸੀਡੈਂਟਸ ਨੂੰ ਅਸੀਂ ਕ੍ਰੈਕ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ ਫੋਰਨ ਮੋਡਿਊਲ ਬਸਟ ਹੋਇਆ ਹੈ ਜੇ ਮੈਂ ਉਹਦਾ ਪਿਛੋਕੜ ਵੀ ਦੱਸਿਆ ਤੇ ਬਹੁਤ ਸਲਾਘਾਯੋਗ ਕਾਰਜ ਵੀ ਨਾ ਉਹ ਸ਼੍ਰੀ ਸੋਹਿਲ ਮੀਰ ਬਹੁਤ ਹੀ ਅਨਥਕ ਮਿਹਨਤ ਕੀਤੀ ਹੈ ਜਿਹੜੇ ਦਿੱਤਿਆ ਬਾਰੀਰ ਨੇ ਐਸਪੀ ਡੀ ਨੇ ਜੋ ਇੱਥੇ ਡੀਐਸਪੀ ਡੀ ਗੁਰਵਿੰਦਰ ਨਾਗਰਾ ਤੇ ਗੁਰਵਿੰਦਰ ਨਾਗਰਾ ਤੇ ਗੁਰਵਿੰਦਰ ਡੀਐਸਪੀ ਜਨਾਲਾ ਤੇ ਐਸਐਚਓ ਅਰਜੁਨ ਤੇ ਇੰਸਪੈਕਟਰ ਸੀਆਈਏ ਮਨਮੀ ਜੀ ਸਰ ਦੋ ਬੰਦੇ ਜਿਹੜੇ ਹੋਏ ਜਾਂਦੇ ਦੋ ਇੰਜਰਡ ਹੋਏ ਨੇ ਗੁਰਪਿੰਦਰ ਤੇ ਵੰਸ਼ਪ੍ਰੀਤ ਜਿਹੜਾ ਟੋਟਲ ਕਿੰਨੇ ਮਾਮਲੇ ਦੇ ਵਿੱਚ ਇਹਨਾਂ ਵਾਲੇ ਸੀ ਜਿਹੜੇ ਸੌਲਵ ਹੋਏ ਨੇ ਸਾਊਥਨ ਦੇ ਸਪੈਸ਼ਲੀ ਇੱਕ ਦੇ ਘਰੇ ਕੀਤਾ ਸੀਗਾ ਰੰਧਾਜ਼ ਥਾਣੇ ਦੇ ਵਿੱਚ ਇੱਕ ਦੇ ਫਾਰਮ ਹਾਊਸ ਤੇ ਵਿੱਚ ਰੰਧਾਜ਼ ਥਾਣੇ ਦੇ ਵਿੱਚ ਕੀਤਾ ਸੀ ਪੈਟਰੋਲ ਪੰਪ ਤੋਂ ਉਹਨਾਂ ਨੇ ਲੁੱਟ ਕੀਤੀ ਸੀਗੀ ਆਪਣੇ ਦਿਹਾਰਾਂ ਦੇ ਨੋਕ ਤੇ ਇੱਕ ਉੱਥੇ ਕਲੋਥ ਮਰਚੈਂਟ ਜੀ ਦੀ ਦੁਕਾਨ ਸੀਗੀ ਉਹ ਤੋਂ 50000 ਤੇ ਦੋ ਮੋਬਾਈਲ ਲੁੱਟੇ ਸੀ ਸੋ 5 ਦੇ ਕੇਸ ਤੋਂ ਬਾਅਦ ਇਹਨਾਂ ਵੱਲੋਂ ਕਰੇ ਕਰੇ ਵੈਪਨ ਜਿਹੜੇ ਨੇ ਬ੍ਰਾਮ ਕੀਤੇ ਗਏ ਆ ਆ ਇਹਨਾਂ ਦੋਨੋਂ ਮੁਜਰਮਾ ਤੋਂ ਇੱਕ 9mm ਦੀ ਪਿਸਟਲ ਅਤੇ ਇੱਕ 30 ਕੈਲਬਰ ਦੀ ਜਿਹੜੀ ਪਿਸਟਲ ਹੈਗੀ ਆ ਫੋਰਨ ਮੇਡ ਰਿਕਵਰ ਹੋਈ ਹੈ ਮੌਕੇ ਤੋਂ ਜੋ ਫਿਲਹਾਲ ਜੜੀ ਸਰਸਰੀ ਜਦੋਂ ਅਸੀਂ ਹੁਣ ਜਾ ਕੇ ਆਏ ਆਂ ਬਾਕੀ ਦਾ ਗਹਿਨ ਜਾਂਚ ਐਫਐਸਐਲ ਵਾਲੀ ਟੀਮ ਕਰੇਗੀ ਚਾਰ ਪੰਜ ਫੋਲ ਬਰਾਮਦ ਹੋਏ ਐ ਤੇ ਪੰਜ ਹੀ ਇਹਨਾਂ ਦੇ ਕੋਲ ਜੜੇ ਹਲੇ ਆ ਗਏ ਅਸੀਂ ਉਹ ਦੇਖੇ ਨਹੀਂ ਇਹਨਾਂ ਦੇ ਮੈਗਜ਼ਿਨ ਮੁਕਜ਼ੇ ਨੂੰ ਉਹ ਸਾਰੀ ਐਫਐਸਐਲ ਦੇਖੇਗੀ ਪਰ ਮੌਕੇ ਤੋਂ ਵਾਲੇ ਪੰਜ ਖੋਲ ਦਿਖ ਰਹੇ ਨੇ